ਹਜੇ ਕੰਚਨ ਕੁਮਾਰੀ ਉਰਫ ਕਮਲ ਕੌਰ ਭਾਬੀ ਦਾ ਮਾਮਲਾ ਉਵੇਂ ਹੀ ਚੱਲ ਰਿਹਾ। ਬਹੁਤ ਹੀ ਬੁੱਧੀਜੀਵੀ ਜਿਹੜੇ ਬੈਠੇ ਨੇ, ਉਹ ਹਜੇ ਵੀ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਗਲਤ ਕਹਿ ਰਹੇ ਨੇ। ਉਹ ਮਾਮਲਾ ਹਜੇ ਉਸੇ ਤਰ੍ਹਾਂ ਹੀ ਭਖਿਆ ਹੋਇਆ, ਹਜੇ ਕੋਈ ਉਸਦਾ ਅਸਲੀ ਸਿੱਟਾ ਜਿਹੜਾ ਨਹੀਂ ਨਿਕਲਿਆ। ਉੱਤੋਂ ਹੁਣ ਕੈਂਬੀ ਨੇ ਚੱਕਤੀ ਵੀਡੀਓ, ਕਿ ਲੱਗਦਾ ਹੁਣ ਕੈਂਬੀ ਰਾਜਪੁਰੀਆ ਨੂੰ ਆਪਦੀ ਜਿਹੜੀ ਜਾਨ ਆ ਜਿਹੜੀ ਉਹ ਨਹੀਂ ਪਿਆਰੀ ਹੈਗੀ, ਆਪਦੀ ਟਿਕਟ ਪਹਿਲਾਂ ਹੀ ਕਟਾ ਚੁੱਕਿਆ ਹੁਣ। ਕਿ ਬਹੁਤ ਜਿਹੜਾ ਹੁਣ ਗੀਤ ਆਇਆ, ਤੁਸੀਂ ਦੇਖਿਆ ਹੋਊਗਾ ਗੰਦ, ਕੱਲੀ ਡੀ ਪੀ ਦੇਖ ਕੇ ਤੁਹਾਨੂੰ ਪਤਾ ਲੱਗ ਗਿਆ ਹੋਊਗਾ ਕਿ ਕੈਂਬੀ ਨੂੰ ਥੱਲੇ ਜਿਹੜੇ ਪੰਪ ਮਾਰਨ ਵਾਲੇ ਲੋਕ ਨੇ, ਕਿ ਕੈਂਬੀ ਆਪਦੀ ਜ਼ਬਾਨ ਦਾ ਪੱਕਾ ਰਿਹਾ, ਕਿ ਸਹੀ ਰਿਹਾ, ਕਿ ਜਿਹੜਾ ਕੁਝ ਕੈਂਬੀ ਨੇ ਕਿਹਾ ਸੀ ਕਿ ਉਹ ਗੀਤ ਦੇ ਵਿੱਚ ਕਰਕੇ ਦਿਖਾਤਾ, ਨਗਨ ਹੋ ਗਿਆ ਵੀਡੀਓ ਦੇ ਵਿੱਚ, ਹੈ ਨਾ, ਕਿ ਰੇੜੂਆ ਫੜੀ ਬੈਠਾ, ਬਾਕੀ ਸਾਰੀ ਬੋਡੀ ਦੇ ਕੋਈ ਕੱਪੜਾ ਨਹੀਂ। ਤੇ ਨਿਹੰਗ ਸਿੰਘਾਂ ਨੇ ਵੀ ਹੁਣ ਕਹਿ ਦਿੱਤਾ ਕਿ ਕੈਂਬੀ ਨੂੰ ਇੱਕ ਦੋ ਦਿਨ ਦਾ ਵਕਤ ਆ, ਜੇ ਵੀਡੀਓ ਡਿਲੀਟ ਨਾ ਕੀਤੀ ਤਾਂ ਫਿਰ ਤੇਰਾ ਵੀ ਸੌਦਾ ਬਹੁਤ ਜਲਦੀ ਲੱਗ ਜਾਣਾ। ਹੁਣ ਦੇਖਦੇ ਹਾਂ ਕੈਂਬੀ ਇਸ ਗੱਲ 'ਤੇ ਕਿੰਨਾ ਖੜਦਾ। ਜੇ ਤਾਂ ਜ਼ਮੀਰ ਜਾਗਦੀ ਹੋਈ ਕੈਂਬੀ ਦੀ, ਜੇ ਗੀਤ ਬਣਾਇਆ ਤਾਂ ਫਿਰ ਖੜੀ, ਫਿਰ ਡਿਲੀਟ ਨਾ ਕਰੀ, ਚਾਹੇ ਹੁਣ ਤੇਰਾ ਸੌਦਾ ਲੱਗੇ। ਇਹ ਵੀਡੀਓ ਤੇਰੇ ਘਰਦਿਆਂ ਨੇ ਵੀ ਦੇਖੀ ਹੋਣੀ ਆ, ਉਹ ਨਹੀਂ ਬੋਲੇ ਤੈਨੂੰ, ਤੇਰੇ ਰਿਸ਼ਤੇਦਾਰਾਂ ਨੇ ਵੀ ਦੇਖਿਆ ਹੋਣੀ ਆ, ਤੇਰਾ ਜੇ ਕੋਈ ਭੈਣ ਹੈਗੀ ਤੇਰੀ, ਉਹਨੇ ਵੀ ਤੇਰੀ ਇਹ ਵੀਡੀਓ ਵੇਖੀ ਹੋਣੀ ਆ ਕਿ ਤੂੰ ਹੁਣ ਫੇਮਸ ਹੋਣਾ ਚਾਹੁੰਦਾ, ਤੇਰੇ ਗੀਤ ਨਹੀਂ ਚੱਲ ਰਹੇ, ਕੋਈ ਕਮਾਈ ਦਾ ਸਾਧਨ ਨਹੀਂ ਤੇਰੇ ਕੋਲੇ, ਕਿ ਤੈਨੂੰ ਐ ਹੁਣ ਕਿ ਹੁਣ ਮੈਂ ਹਿੱਟ ਹੋਣਾ, ਅਤੇ ਹਿੱਟ ਹੋਣ ਲਈ ਪਤਾ ਲੱਗ ਚੁੱਕਿਆ ਕਿ ਅਸ਼ਲੀਲ ਚੀਜ਼ ਦਿਖਾਉਣੀ ਬਹੁਤ ਜ਼ਰੂਰੀ ਹੈ, ਕਿ ਮੈਂ ਫੇਮਸ ਹੋਣਾ ਚਾਹੁੰਦਾ, ਕਿ ਮੈਂ ਪੈਸੇ ਕਮਾਉਣਾ ਚਾਹੁੰਦਾ, ਕਿ ਮੈਨੂੰ ਹੁਣ ਲੋਕ ਭੁੱਲਦੇ ਜਾਂਦੇ ਨੇ, ਇਸੇ ਲਈ ਇਹ ਗੀਤ ਜਾਣ ਬੁੱਝ ਕੇ ਛੱਡਿਆ। ਅਤੇ ਡੀ ਪੀ ਵੀ ਮੇਨ ਉਹੀ ਲਈ ਹੈ ਜਾਣ ਕੇ ਕਿ ਮੈਂ ਭਾਈ ਅਸ਼ਲੀਲ ਹਾਂ, ਕਿ ਜੇ ਹੁਣ ਅਸਲ ਮਾਂ ਦਾ ਪਿਓ ਪੁੱਤ ਆ, ਕਿ ਤੇਰੇ ਮਾਂ ਪਿਓ ਨੇ ਤੈਨੂੰ ਨਹੀਂ ਸਮਝਾਇਆ ਕਿ ਤੂੰ ਆਹ ਵੀਡੀਓ ਇਹੋ ਜਿਹੀ ਨਾ ਪਾ, ਕੋਈ ਚੰਗਾ ਕੰਟੈਂਟ ਪਾ, ਚੰਗਾ ਗੀਤ ਪਾ ਕੋਈ, ਉਹ ਤੂੰ ਨਹੀਂ ਮੰਨਿਆ, ਤੇਰੇ ਮਾਂ ਪਿਓ ਨੇ ਤੈਨੂੰ ਨਹੀਂ ਸਮਝਾਇਆ, ਤਾਂ ਹੁਣ ਤੈਨੂੰ ਚੰਗੀ ਤਰ੍ਹਾਂ ਸਿੰਘ ਸਮਝਾਉਣਗੇ ਫਿਰ। ਅਤੇ ਹੁਣ ਜੇ ਅਸਲ ਪਿਓ ਦਾ ਤੇ ਫਿਰ ਆਹ ਵੀਡੀਓ ਆ ਜਿਹੜੀ ਆਪਦੀ ਡਿਲੀਟ ਨਾ ਕਰੀ ਚੈਨਲ ਤੋਂ, ਫਿਰ ਚੱਲੀ ਜਾਣ ਦੇ ਗੀਤ, ਤੈਨੂੰ ਦੇ ਦੇਣਗੇ ਇਹਦੀ ਵੀ ਸ਼ਾਬਾਸ਼। ਹਿੱਟ ਆਉਣਾ ਚਾਹੁੰਦਾ ਹੈ ਨਾ, ਕਿ ਮੈਂ ਫੇਮਸ ਹੋ ਜਾਊਂਗਾ, ਮੇਰੇ ਕੋਲ ਪੈਸੇ ਬਹੁਤ ਸਾਰੇ ਆ ਜਾਣਗੇ, ਤੰਗੀ ਚੱਲ ਰਹੀ ਆ, ਕਿ ਪੈਸੇ ਉਹ ਸਿਰ ਧਰ ਕੇ ਲੈ ਜੀ ਛਾਤੀ 'ਤੇ, ਜਦੋਂ ਤੇਰੀ ਧੁਰ ਦੀ ਟਿਕਟ ਕੱਟਤੀ ਉਹ ਪੈਸੇ ਫਿਰ ਨਾਲ ਹੀ ਲੈ ਜੀ। ਚੰਗਾ, ਹੁਣ ਤੂੰ ਵਾਰ-ਵਾਰ ਕਹਿੰਦਾ ਕਿ ਹੁਣ ਜੇ ਅਸਲ ਪਿਓ ਦਾ ਤਾਂ ਉਹ ਵੀਡੀਓ ਡਿਲੀਟ ਨਾ ਕਰੀ, ਚੱਲਣ ਦੇ ਜਿਵੇਂ ਚੱਲੀ ਜਾ ਰਹੀ ਹੈ। ਅਸ਼ਲੀਲ ਤੈਨੂੰ ਹੋਣ ਦੀ ਬਹੁਤ ਇੱਛਾ ਹੈਗੀ ਆ, ਤੁਹਾਡੇ ਘਰਦਿਆਂ ਨੂੰ ਅਕਲ ਨਹੀਂ, ਤੁਹਾਡੇ ਜੇ ਤੇਰਾ ਕੋਈ ਵੱਡਾ ਭਰਾ ਜਾਂ ਕੋਈ ਭੈਣ ਹੈਗੀ ਆ ਉਹਨਾਂ ਨੂੰ ਅਕਲ ਨਹੀਂ, ਜਾਂ ਤੁਹਾਡੇ ਰਿਸ਼ਤੇਦਾਰਾਂ ਨੂੰ, ਹੈ ਨਾ, ਕਿ ਉਹਨਾਂ ਨੇ ਤੈਨੂੰ ਟੋਕਿਆ ਟੋਕਿਆ ਵੀ ਹੋਊਗਾ ਪਰ ਤੂੰ ਨਹੀਂ ਸਮਝਿਆ ਹੋਣਾ, ਉਹਨਾਂ ਨੇ ਸਾਰਿਆਂ ਨੇ ਦੇਖੀ ਹੋਊ।
ਤੈਨੂੰ ਆਇਆ ਮੈਂ ਫੇਮਸ ਹੋਣਾ, ਤੇ ਹੁਣ ਚੰਗੀ ਤਰ੍ਹਾਂ ਤੈਨੂੰ ਫੇਮਸ ਕਰ ਦੇਣਗੇ। ਹੁਣ ਜੇ ਅਸਲ ਪਿਓ ਦਾ ਹੈਗਾ ਤਾਂ ਵੀਡੀਓ ਡਿਲੀਟ ਨਾ ਕਰੀ, ਮੈਂ ਤੈਨੂੰ ਵਾਰ-ਵਾਰ ਕਹਿ ਰਿਹਾ। ਜੇ ਅਸਲ ਪਿਓ ਦਾ ਹੈਗਾ ਤਾਂ ਹੁਣ ਵੀਡੀਓ ਡਿਲੀਟ ਨਾ ਕਰੀ।